ਐਸਪੀ ਸਾਹਿਬ, ਅਸੀਂ ਜਾਣਾ ਚਾਹੁੰਦੇ, ਜੇ ਤਾਂ ਕੋਈ ਦਿੱਕਤ ਹੈ ਤਾਂ ਲਿਖ ਕੇ ਦੇ ਦਿਓ ਸਰ। ਜੇ ਤੁਸੀਂ ਸਾਨੂੰ ਨਹੀਂ ਜਾਣ ਦੇਣਾ ਜਾਂ ਰਾਹੁਲ ਜੀ ਨੂੰ ਨਹੀਂ ਜਾਣ ਦੇਣਾ, ਤੇ ਤੁਸੀਂ ਕੁਝ ਨਾ ਕੁਝ ਲਿਖਤ ਚ ਦੇ ਦਿਓ।
हेलो यार, गिर जाओगे यार, बात मान ले यार।
नहीं, आपने ए एस एल में कहा है कि river is rough, river river rough तो नहीं लग रहा मुझे।
Sir, there is a
नहीं तो आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते, यही कह रहे हो?
sir, sir, we are always ready to protect, sir.
नहीं, but you are saying that is India, that you can not protect me in India.
Sir, but but that area is uh, uh, different, sir. So we have it is our duty to sir.
What is what it is not India?
It is India, sir.
Then how is it different?
Sir, it, the terrain is different, sir. So we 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 have to tell each and every aspect of security, sir.
कहाँ terrain? मतलब आपका कहना है कि आपके कहना है कि Indian territory में leader of opposition can not go because Punjab police can not protect him.
That is that is only thing, sir. Sir, leader of no, no, sir, no, sir.
Aditya ਜੀ, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं। मैं यार वहां उनको मिलने जाना चाहता हूं। अगर इस देश में अगर मेरे को या उनको हम इंडिया में ही आप प्रोटेक्शन नहीं दे सकते, तो फिर कारण क्या, हमें क्यों रोका जा रहा है?
नहीं नहीं, आप बताइए ना हमें।
ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ?
ਜੀ ਜੀ ਹਾਂਜੀ।
ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ
ਜੀ ਹਾਂਜੀ
ਪੰਜਾਬੀ ਭੀਖ ਨਹੀਂ ਮੰਗ ਸਕਦੇ।
ਜੀ
ਜੋ ਇਸ ਦਰਿਆ ਨੇ, ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ।
ਜੀ
ਇੱਥੇ ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ।
ਜੀ ਜੇ ਕੇ ਤੋਂ ਆਉਂਦਾ।
ਬਿਲਕੁਲ ਤੁਸੀਂ ਦੇਖਿਆ ਕਿਤੇ ਹੈ ਫਲੋ?
ਜੀ ਜੀ
ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ।
ਜੀ
ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ। ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਦੇ ਪਹਿਲੋਂ ਕੇਸ ਰਜਿਸਟਰ ਹੋ ਕੇ ਹੁਣ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ।
ਜੀ
ਇੱਕਦਮ ਇੰਨੇ ਲੱਖ ਕਿਊਸੈਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ।
ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ ਹੁਣ ਦੇਖਦੇ ਉਹ ਐਡਮੈਂਟ ਨੇ, ਉਹ ਸਾਡੀਆਂ ਬੋਟ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ।
ਜੀ ਜੀ
ਯਾਰ ਡੈਮੋਕ੍ਰੈਟਿਕ ਕੰਟਰੀ ਆ, ਇੱਥੋਂ ਦਾ ਜਿਹੜਾ ਐਲਓਪੀ ਆ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ।
ਜੀ ਹੂੰ ਹੂੰ ਜੀ ਜੀ
ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ, ਜਿਸ ਵੇਲੇ ਚਿੱਟੇ ਤੋਂ ਬੋਰਡ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ? ਰੀਜ਼ਨ ਕੀ?
ਕਾਰਨ ਕੁਐਸਚਨ ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ ਅੱਠ ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਜੀ ਜੀ ਆ ਪਿੰਡ ਹੀ ਦੇ ਵਾਸਤੇ ਆ ਸੱਤ।
ਸਾਰੇ ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, ਪੰਜਾਬ ਗੌਰਮਿੰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, ਦਸ ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਸੀ ਜੀ।
ਠੀਕ ਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ, ਇੱਥੇ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ। ਗੈਂਗਸਟਰਿਜ਼ਮ ਇੱਥੇ ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤੇ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
ਰਾਹੁਲ ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ ਹਾਂ।
ਉਹ ਰਾਹੁਲ ਜੀ ਨੇ ਤਾਂ ਸਵਿਮਿੰਗ ਵੀ ਕਰ ਸਕਦੇ, ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ, ਅਧਿਕਾਰੀ ਕੋ ਉੱਪਰਲੇ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ?
ਹਾਂਜੀ, ਬਿਲਕੁਲ ਬਿਲਕੁਲ।
ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ ਉਹਨੂੰ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਓਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਇਹਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਸਰ?
ਕਰਵਾਏ ਗਏ ਜੀ।
ਦੇਖੋ, ਪਿਛਲੇ ਸਾਢੇ ਤਿੰਨ ਸਾਲ 'ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ, ਜਿਹਦੇ ਕਰਕੇ ਇਹ ਬਾੜ੍ਹ ਆਈ ਹੈ। ਦੂਸਰਾ, ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ, ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫਿਰ ਇਹ ਬਾੜ੍ਹ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ, ਲੋਕਾਂ ਦਾ ਨੁਕਸਾਨ।